Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਦਿਨ ਮੰਗਲਵਾਰ ਦੀਆਂ ਤਸਵੀਰਾਂ ਨਾਭੇ ਰੋਹਟੀ ਪੁਲ ਦੀਆਂ, ਜਿੱਥੇ ਕਿ ਰੋਹਟੀ ਪੁਲ ਚੌਂਕੀ ਬਣੀ ਹੋਈ ਹੈ, ਉਸ ਤੋਂ ਕੁਛ ਦੂਰੀ ਦੇ ਉੱਪਰ ਹੀ ਦਿਖਾ ਰਹੇ ਹਾਂ, ਜੋ ਕਿ ਅੱਜ ਸਰਕਾਰੀ ਪ੍ਰਸ਼ਾਸਨ, ਨਹਿਰ ਵਿਭਾਗ ਔਰ ਸੜਕ ਵਿਭਾਗ ਨੇ ਜੋ ਨਜਾਇਜ਼ ਕਬਜ਼ੇ, ਨਜਾਇਜ਼ ਕੋਠੇ ਵਗੈਰਾ ਬਣੇ ਹੋਏ ਸਨ ਨਹਿਰ ਤੇ, ਬਿਲਕੁਲ ਸੈਂਸੀਆਂ ਦੇ ਘਰਾਂ ਦੇ ਬਿਲਕੁਲ ਸਾਹਮਣੇ ਰੋਹਟੀ ਛੰਨਾ ਦੇ ਵਿੱਚ ਅੱਜ ਜੋ ਕਾਰਵਾਈ ਕੀਤੀ ਹੈ, ਦਿਖਾ ਰਹੇ ਹਾਂ ਤੁਹਾਨੂੰ ਆਪ ਜੀ ਨੂੰ ਕਿ ਕਿਸ ਤਰ੍ਹਾਂ ਉਹਨਾਂ ਨੇ ਸਾਰੇ ਜੋ ਨਜਾਇਜ਼ ਕਬਜ਼ੇ ਸੀ ਢਾਹ ਦਿੱਤੇ ਹਨ। ਚਲੋ ਆਓ ਆਪ ਜੀ ਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹੋ ਦਿਨ ਮੰਗਲਵਾਰ ਦੀਆਂ ਤਸਵੀਰਾਂ, ਬਿਲਕੁਲ ਨਹਿਰ ਦੇ ਨਾਲ ਹੀ ਇਹ ਪੈਂਦੀ ਹੈ ਰੋਹਟੀ ਛੰਨਾ ਦੇ ਉੱਪਰ, ਜਿੱਥੇ ਕਿ ਇੱਕ ਬਹੁਤ ਪੁਰਾਣੇ ਜੋ ਕਿ ਕੱਚੇ ਕੋਠੇ ਬਣੇ ਹੋਏ ਸਨ, ਜੋ ਅੱਜ ਪ੍ਰਸ਼ਾਸਨ ਨੇ ਆ ਕੇ ਸਾਰੇ ਕੋਠੇ ਜੋ ਕਿ ਬਿਲਕੁਲ ਢਾਹ ਦਿੱਤੇ ਹਨ, ਕਿਉਂਕਿ ਇਹ ਜੋ ਉਸਾਰੀ ਸੀ ਨਜਾਇਜ਼ ਸੀ, ਇਹਨਾਂ ਦਾ ਕਹਿਣਾ ਸੀ। ਦੇਖ ਸਕਦੇ ਹੋ ਕਿ ਮੌਕੇ ਦੀਆਂ ਤਸਵੀਰਾਂ। ਦੇਖੋ, ਆਹ ਰੋਡ ਜਾਂਦਾ ਹੈ ਰੋਹਟੀ ਪੁਲ ਤੋਂ ਭਾਦਸੋਂ ਵੱਲ। ਦੇਖੋ, ਆ ਸਾਹਮਣੇ ਘਰ ਬਣੇ ਹੋਏ ਹਨ। ਦੇਖ ਸਕਦੇ ਹੋ ਕਿ ਸਾਰਾ ਇਹਨਾਂ ਨੇ ਤੋੜ ਭੰਨ ਕਰਕੇ ਕਿ ਭਾਈ ਜਿਹਦਾ ਸਮਾਨ ਆਪਣਾ ਚੱਕ ਕੇ ਲੈ ਜਾਵੇ। ਆਜੋ ਹੋਰ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਹਾਂ ਅੱਗੇ। ਦੇਖੋ, ਸਿਰੇ ਤੋਂ ਵਾਢੇ ਤੋਂ ਵਾਢੇ ਰੱਖ ਰੱਖ ਕੇ ਇਹਨਾਂ ਨੇ ਸਾਰੇ ਜੋ ਨਜਾਇਜ਼ ਉਸਾਰੀਆਂ ਸਨ ਤੋੜ ਦਿੱਤੀਆਂ ਹਨ। ਦਿਖਾ ਰਹੇ ਹਾਂ ਤੁਹਾਨੂੰ ਰੋਹਟੀ ਪੁਲ ਦੀਆਂ ਖਬਰਾਂ ਨਾਭੇ ਦੀਆਂ। ਦੇਖ ਸਕਦੇ ਹੋ, ਦੇਖੋ ਜੋ ਨਜਾਇਜ਼ ਸਾਰੇ ਦੇ ਸਾਰੀਆਂ ਤੋੜ ਦਿੱਤੀਆਂ ਹਨ ਕਿ ਗਲਤ ਹਨ। ਦੇਖੋ, ਆ ਮੰਦਿਰ ਹੈ ਜੋ ਕਿ ਪਿੰਡ ਵਾਸੀਆਂ ਨੇ ਬਣਾਇਆ ਹੋਇਆ ਹੈ, ਰੋਹਟੀ ਛੰਨਾ ਵਾਲਿਆਂ ਨੇ ਮਿਲ ਕੇ। ਖੈਰ, ਇਸ ਨੂੰ ਕੋਈ ਉਹ ਨਹੀਂ ਕੀਤਾ ਇਹਨਾਂ ਨੇ। ਬਾਕੀ ਜੋ ਨਜਾਇਜ਼ ਸੀਆਂ ਕੋਠੇ ਬਣੇ ਹੋਏ, ਬਹੁਤ ਪੁਰਾਣੇ ਬਣੇ ਹੋਏ ਸਨ, ਲੇਕਿਨ ਜੋ ਅੱਜ ਕਾਰਵਾਈ ਕਰਦੇ ਆ ਮਹਿਕਮੇ ਨੇ ਇਹਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਹੈ। ਸੋ ਧੰਨਵਾਦ ਜੀ।